ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਤੀਸਰੀ ਸਾਖੀ, ਰਾਜਾ ਫਤਿਹ ਸ਼ਾਹ ਦੀ ਧੀ ਦਾ ਵਿਆਹ। ਰਾਜਾ ਫਤਿਹ ਸ਼ਾਹ ਸ਼੍ਰੀਨਗਰ ਦੀ ਲੜਕੀ ਦੀ ਕੁੜਮਾਈ ਰਾਜਾ ਭੀਮ ਚੰਦ ਦੇ ਰਾਜਕੁਮਾਰ ਅਜਮੇਰ ਚੰਦ ਨਾਲ ਹੋ ਗਈ ਤੇ ਵਿਆਹ ਦਾ ਦਿਨ ਜੋ ਮਿੱਥਿਆ ਸੀ, ਉਹ ਨੇੜੇ ਆ ਪੁੱਜਾ। ਇਸ ਦਿਨ ਦੇ ਨੇੜੇ ਪੁੱਜਣ ਤੇ ਰਾਜੇ ਭੀਮ ਚੰਦ ਦਾ ਪਾਪੀ ਮਨ ਡੋਲ ਗਿਆ। ਉਹ ਡਰ ਗਿਆ ਕਿ ਜੰਝ ਪੌਂਟੇ ਲਾਗਿਓਂ ਦੀ ਲੰਘਣੀ ਹੈ, ਕਿਤੇ ਇਹ ਨਾ ਹੋਵੇ ਸਤਿਗੁਰੂ ਜੀ ਜੰਝ ਨੂੰ ਰੋਕ ਕੇ ਯੁੱਧ ਨਾ ਕਰਨ ਲੱਗ ਪੈਣ। ਹੋਰ ਕੋਈ ਰਸਤਾ ਨਹੀਂ ਸੀ। ਜੇ ਹੈ ਸੀ ਤਾਂ ਇੰਨਾ ਲੰਮਾ ਰਸਤਾ ਸੀ ਕਿ ਸਾਹੇ ਦੇ ਦਿਹਾੜੇ ਨਹੀਂ ਸਨ ਪੁੱਜ ਸਕਦੇ। ਜੰਝ ਦੇ ਨਾਲ ਉਸ ਨੇ ਫੌਜ ਤਿਆਰ ਕੀਤੀ। ਰਾਜਾ ਭੀਮ ਚੰਦ ਨੂੰ ਇਹ ਵੀ ਪਤਾ ਲੱਗ ਗਿਆ ਕਿ ਰਾਜਾ ਫਤਿਹ ਸ਼ਾਹ ਤੇ ਸਤਿਗੁਰੂ ਜੀ ਦੀ ਚੰਗੀ ਮਿੱਤਰਤਾ ਹੈ। ਉਸ ਨੂੰ ਤੋੜਨ ਦਾ ਉਸ ਨੂੰ ਇੱਕ ਢੰਗ ਸੁੱਝਿਆ। ਉਹਨਾਂ ਨੇ ਪੱਕੀ ਸਲਾਹ ਕਰ ਲਈ, ਲਾੜਾ, ਪ੍ਰੋਹਤ ਤੇ ਇੱਕ ਦੋ ਆਦਮੀ ਤਾਂ ਉਸ ਰਾਹੇ ਜਾਣ ਜਿੱਧਰ ਸਤਿਗੁਰੂ ਜੀ ਹਨ, ਤੇ ਦੂਸਰੇ ਰਸਤੇ ਫੌਜ ਤੇ ਬਰਾਤ ਜਾਵੇ। ਜੇ ਬਰਾਤ ਪਿੱਛੋਂ ਵੀ ਪਹੁੰਚੇਗੀ ਤਦ ਵੀ ਕੋਈ ਗੱਲ ਨਹੀਂ, ਲਾੜਾ ਰਾਜਕੁਮਾਰ ਅਜਮੇਰ ਚੰਦ ਤਾਂ ਵੇਲੇ ਸਿਰ ਪਹੁੰਚ ਜਾਵੇਗਾ। ਇਸ ਸਲਾਹ ਉੱਤੇ ਅਮਲ ਹੋਇਆ। ਰਾਜਕੁਮਾਰ ਤੇ ਅੱਠ ਕੁ ਹੋਰ ਆਦਮੀ ਪਾਉਂਟਾ ਸਾਹਿਬ ਰਾਹੀਂ ਗਏ ਤੇ ਦੂਸਰੇ ਉੱਪਰਲੇ ਰਸਤੇ। ਜਦੋਂ ਰਾਜਕੁਮਾਰ ਪੌਂਟੇ ਦੀ ਹੱਦ ਵਿੱਚ ਦਾਖਲ ਹੋਇਆ ਤਾਂ ਚੋਜੀ ਪ੍ਰੀਤਮ ਦੇ ਸਿੱਖਾਂ ਨੇ ਰਾਜਕੁਮਾਰ ਨੂੰ ਘੇਰ ਲਿਆ ਤੇ ਸਤਿਗੁਰੂ ਜੀ ਦੇ ਪੇਸ਼ ਕੀਤਾ। ਸਤਿਗੁਰੂ ਜੀ ਨੇ ਬੜੇ ਪ੍ਰੇਮ ਨਾਲ ਤੇ ਰਤਾ ਵਿਅੰਗ ਨਾਲ ਕਿਹਾ, ਰਾਜਕੁਮਾਰ, ਤੇਰੇ ਬਾਪ ਨੇ ਤੈਨੂੰ ਇਕੱਲਿਆਂ ਭੇਜ ਕੇ ਗਲਤੀ ਨਹੀਂ ਕੀਤੀ। ਜੇ ਭਲਾ ਅਸੀਂ ਤੈਨੂੰ ਗ੍ਰਿਫਤਾਰ ਕਰ ਲਈਏ ਤਾਂ ਫੇਰ ਤੇਰੀ ਕੌਣ ਸਹਾਇਤਾ ਕਰੇਗਾ? ਉਹ ਨਾਲ ਕਿਉਂ ਨਹੀਂ ਆਇਆ? ਰਾਜਕੁਮਾਰ ਸਿਆਣਾ ਸੀ ਕਿ ਉਸ ਦੀ ਮਾਤਾ ਨੇ ਉਸ ਨੂੰ ਪੱਕਿਆ ਕੀਤਾ ਹੋਇਆ ਸੀ ਕਿ ਸਤਿਗੁਰੂ ਜੀ ਨਾਲ ਮੇਲ ਹੋਵੇ ਤਾਂ ਬੜੀ ਨਿਮਰਤਾ ਨਾਲ ਖਿਮਾ ਮੰਗ ਲਵੀਂ। ਸਿਆਣੇ ਰਾਜਕੁਮਾਰ ਨੇ ਉਸੇ ਤਰ੍ਹਾਂ ਕੀਤਾ। ਉਸਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਜਿਵੇਂ ਆਪ ਦੀ ਇੱਛਾ ਹੈ ਤਿਵੇਂ ਕਰੋ। ਪਿਤਾ ਜੀ ਨੂੰ ਡਰ ਸੀ, ਉਹ ਉੱਧਰ ਚਲੇ ਗਏ। ਮੈਨੂੰ ਡਰ ਕੋਈ ਨਹੀਂ, ਮੈਂ ਇੱਧਰ ਆ ਗਿਆ। ਤੇਰੇ ਬਾਪ ਦਾ ਮਨ ਨਿਰਮਲ ਨਹੀਂ, ਸਤਿਗੁਰੂ ਜੀ ਨੇ ਫਰਮਾਇਆ। ਤੇਰੇ ਬਾਪ ਦੇ ਮਨ ਵਿੱਚ ਧੋਖਾ, ਹੰਕਾਰ ਤੇ ਵੈਰ ਦੀ ਜਵਾਲਾ ਹੈ। ਉਹ ਉਸ ਨੂੰ ਬੇਚੈਨ ਕਰੀ ਰੱਖਦੀ ਹੈ। ਗੁਰੂ ਘਰ ਨਿਰਵੈਰ ਹੈ। ਘਰ ਆਏ ਦੁਸ਼ਮਣ ਨਾਲ ਪਿਆਰ ਕਰਨਾ ਸਿੱਖ ਜਾਣਦੇ ਹਨ। ਜੇ ਉਹ ਇੱਧਰ ਦੀ ਲੰਘ ਜਾਂਦਾ, ਸਿਰਫ ਜੰਝ ਆਉਂਦੀ ਤੇ ਫੌਜ ਨਾਲ ਨਾ ਹੁੰਦੀ, ਕਿਸੇ ਨੇ ਉਸ ਨੂੰ ਕੁਝ ਨਹੀਂ ਸੀ ਆਖਣਾ। ਖੈਰ, ਉਹ ਜੋ ਕੁਝ ਕਰ ਤੇ ਸੋਚ ਰਿਹਾ ਹੈ ਤੇ ਇਸ ਦਾ ਫਲ ਉਹ ਪਾਵੇਗਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਪ੍ਰੋਹਤ ਬੋਲ ਪਿਆ। ਇਹ ਪ੍ਰੋਹਤ ਪਰਮਾਨੰਦ ਪੰਮਾ ਨਹੀਂ ਸੀ, ਸਗੋਂ ਹੋਰ ਸੀ। ਉਹ ਤਾਂ ਕਬੋਲ ਬੋਲਣ ਵਾਲਾ ਹੰਕਾਰੀ ਪੁਰਸ਼ ਡਰਦਾ ਹੋਇਆ ਇਸ ਰਾਹੇ ਆਇਆ ਹੀ ਨਹੀਂ ਸੀ। ਸਤਿਗੁਰੂ ਜੀ।
ਰਾਜਕੁਮਾਰ ਬੜਾ ਧੀਮਾ ਤੇ ਸੱਚਾ ਹੈ। ਇਹ ਤਾਂ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਦਾ। ਬਾਕੀ ਸੰਸਾਰੀ ਜੀਵ ਭੁੱਲਾਂ ਕਰਦੇ ਹੀ ਰਹਿੰਦੇ ਹਨ, ਇਸ ਵਾਸਤੇ ਖਿਮਾ ਕਰਨੀ ਚਾਹੀਦੀ ਹੈ। ਆਪ ਦਇਆ ਦੇ ਸਾਗਰ ਹੋ, ਕਲਯੁਗੀ ਜੀਵਾਂ ਉੱਪਰ ਦਇਆ ਕਰਨੀ ਚਾਹੀਦੀ ਹੈ। ਵਾਹਿਗੁਰੂ ਦਾ ਰੂਪ ਆਪ ਹੋ। ਇਸ ਤਰ੍ਹਾਂ ਪ੍ਰੋਹਿਤ ਨੇ ਸਤਿਗੁਰੂ ਜੀ ਦੀ ਬਹੁਤ ਉਸਤਤ ਕੀਤੀ। ਨਿਰਵੈਰਤਾ ਦੇ ਅਵਤਾਰ। ਸਤਿਗੁਰੂ ਜੀ ਨੇ ਰਾਜਕੁਮਾਰ ਨੂੰ ਸਤਿਕਾਰ ਨਾਲ ਵਿਦਾ ਕੀਤਾ। ਆਪਣੀ ਹੱਦ ਤੋਂ ਪਾਰ ਕਰਨ ਵਾਸਤੇ ਨਾਲ ਸਿੱਖ ਭੇਜੇ ਤਾਂ ਕਿ ਰਾਜਕੁਮਾਰ ਦੇ ਜਾਣ ਤੇ ਰਾਹ ਵਿੱਚ ਕੋਈ ਰੁਕਾਵਟ ਨਾ ਆਵੇ। ਜੇ ਕੋਈ ਰੁਕਾਵਟ ਪਈ ਤਾਂ ਜ਼ਿੰਮੇਵਾਰੀ ਸਤਿਗੁਰੂ ਜੀ ਦੇ ਸਿਰ ਆਵੇਗੀ। ਜਦ ਰਾਜਕੁਮਾਰ ਚਲਿਆ ਗਿਆ ਤਾਂ ਸਤਿਗੁਰੂ ਜੀ ਨੇ ਮਾਮੇ ਕਿਰਪਾਲ ਚੰਦ ਜੀ, ਨੰਦ ਚੰਦ, ਹੋਰ ਮੁਖੀ ਸਿੱਖਾਂ ਨੂੰ ਕੋਲ ਸੱਦ ਕੇ ਇਹ ਸਲਾਹ ਕੀਤੀ ਕਿ ਰਾਜਾ ਫਤਿਹ ਸ਼ਾਹ ਦੀ ਲੜਕੀ ਦੀ ਸ਼ਾਦੀ ਤੇ ਤੰਬੋਲ ਨਿਉਂਦਰਾ ਭੇਜਣਾ ਚਾਹੀਦਾ ਹੈ। ਇੱਕ ਮਿੱਤਰ ਦੀ ਕੰਨਿਆ ਆਪਣੀ ਕੰਨਿਆ ਦੇ ਸਮਾਨ ਹੁੰਦੀ ਹੈ। ਇਹ ਸਲਾਹ ਸਾਰਿਆਂ ਨੂੰ ਚੰਗੀ ਲੱਗੀ, ਪਰ ਰਾਜਾ ਭੀਮ ਚੰਦ ਦੀ ਮੂਰਖਤਾ ਦਾ ਵੀ ਖਿਆਲ ਆਇਆ। ਉਸ ਬਾਰੇ ਇਹ ਫੈਸਲਾ ਹੋਇਆ ਕਿ ਉਹ ਵਿਰੋਧਤਾ ਕਰੇ ਤਾਂ ਰਾਜਾ ਫਤਿਹ ਸ਼ਾਹ ਉਸ ਕੋਲੋਂ ਡਰਦਾ ਹੋਇਆ ਤੰਬੋਲ ਵੀ ਪਰਵਾਹ ਨਾ ਕਰੇ, ਤਾਂ ਸਾਰੀਆਂ ਵਸਤੂਆਂ ਵਾਪਸ ਲਿਆਂਦੀਆਂ ਜਾਣ। ਤੰਬੋਲ ਦੀ ਰਾਖੀ ਵਾਸਤੇ ਮਾਮਾ ਕਿਰਪਾਲ ਚੰਦ ਦੀ ਕਮਾਂਡ ਹੇਠ ਇੱਕ ਚੰਗੇ ਲੜਾਕੇ ਜਵਾਨ ਸਿੱਖਾਂ ਦਾ ਜਥਾ ਭੇਜਿਆ। ਦੀਵਾਨ ਨੰਦ ਚੰਦ ਤੰਬੋਲ ਦਾ ਜ਼ਿੰਮੇਵਾਰ ਤੇ ਮਿਸ਼ਨ ਦਾ ਆਗੂ ਸੀ। ਨੰਦ ਚੰਦ ਤੇ ਮਾਮਾ ਕਿਰਪਾਲ ਚੰਦ ਜੀ ਤੰਬੋਲ ਲੈ ਕੇ ਸ੍ਰੀਨਗਰ ਪੁੱਜ ਗਏ। ਰਾਜੇ ਫਤਿਹ ਸ਼ਾਹ ਦੇ ਹੁਕਮ ਨਾਲ ਬਾਗ ਵਿੱਚ ਤੰਬੂ ਲਾ ਦਿੱਤੇ। ਰਾਜੇ ਵੱਲੋਂ ਰਿਹਾਇਸ਼ ਤੇ ਖੁਰਾਕ ਦਾ ਪੂਰਾ ਪ੍ਰਬੰਧ ਕੀਤਾ ਗਿਆ ਸੀ। ਸਾਰੇ ਸ਼ਹਿਰ ਵਿੱਚ ਬਹੁਤ ਗਹਿਮਾ-ਗਹਿਮੀ ਸੀ। ਰਾਜਾ ਭੀਮ ਚੰਦ ਸੈਨਾ ਤੇ ਹੋਰ ਰਾਜਿਆਂ ਸਮੇਤ ਲਾਵਾਂ ਤੋਂ ਇੱਕ ਦਿਨ ਪਹਿਲਾਂ ਮੁਸ਼ਕਲ ਨਾਲ ਪਹੁੰਚ ਸਕਿਆ ਸੀ। ਸ੍ਰੀਨਗਰ ਪੁੱਜ ਕੇ ਸਭ ਤੋਂ ਪਹਿਲਾਂ ਉਸਨੇ ਆਪਣੇ ਪੁੱਤਰ ਦਾ ਪਤਾ ਕੀਤਾ। ਪੁੱਤਰ ਨੂੰ ਮਿਲਿਆ ਤੇ ਰਾਹ ਦਾ ਸਾਰਾ ਹਾਲ ਪੁੱਛਿਆ। ਜਦ ਅਜਮੇਰ ਚੰਦ ਨੇ ਕਿਹਾ, ਸਤਿਗੁਰੂ ਜੀ ਨੇ ਮੈਨੂੰ ਤਾਂ ਕੁਝ ਨਹੀਂ ਕਿਹਾ, ਉਹ ਚੰਗੇ ਮਹਾਂਪੁਰਸ਼ ਹਨ, ਤਾਂ ਉਸ ਦੀ ਕੁਝ ਤਸੱਲੀ ਹੋਈ, ਪਰ ਉਸ ਦਾ ਗੁੱਸਾ ਮੱਠਾ ਨਾ ਹੋਇਆ। ਜਦ ਉਸ ਨੂੰ ਇਹ ਪਤਾ ਲੱਗਾ ਕਿ ਸਤਿਗੁਰੂ ਜੀ ਦੇ ਆਦਮੀ ਸ੍ਰੀਨਗਰ ਵਿੱਚ ਪੁੱਜੇ ਹਨ ਤੇ ਦਾਜ ਦੇਣ ਵੇਲੇ ਬਹੁਤ ਸਾਰੀਆਂ ਕੀਮਤੀ ਵਸਤੂਆਂ ਫਤਿਹ ਸ਼ਾਹ ਦੀ ਧੀ ਨੂੰ ਸਤਿਗੁਰੂ ਜੀ ਵੱਲੋਂ ਦਿੱਤੀਆਂ ਜਾਣਗੀਆਂ, ਫਤਿਹ ਸ਼ਾਹ ਤਨੋਂ ਮਨੋਂ ਸਤਿਗੁਰੂ ਜੀ ਦਾ ਸੇਵਕ ਬਣ ਗਿਆ, ਤਾਂ ਉਹਦੇ ਕ੍ਰੋਧ ਦੀ ਅਗਨੀ ਪ੍ਰਚੰਡ ਹੋ ਗਈ। ਉਹ ਸਿਰ ਤੋਂ ਪੈਰਾਂ ਤੱਕ ਬਲ ਉੱਠਿਆ। ਉਸਨੇ ਉਸੇ ਵੇਲੇ ਪੰਮੇ ਪੁਰੋਹਿਤ ਤੇ ਹੋਰ ਸਾਥੀ ਰਾਜਿਆਂ ਨਾਲ ਮਜਲਸ ਕੀਤੀ। ਮਜਲਸ ਕਰਨ ਸਮੇਂ ਉਸਨੇ ਆਖਿਆ, ਜਿਸ ਸਾਧ ਸਤਿਗੁਰੂ ਜੀ ਦੇ ਅਸੀਂ ਵਿਰੁੱਧ ਹਾਂ, ਜੋ ਹਿੰਦੂ ਧਰਮ ਦਾ ਦੁਸ਼ਮਣ ਹੈ, ਜਿਸ ਨੇ ਦੇਵੀ ਦੇਵਤਿਆਂ ਦੇ ਮੰਦਰਾਂ ਵਿੱਚੋਂ ਮੂਰਤੀਆਂ ਤੋੜਨ ਦਾ ਉਪਦੇਸ਼ ਦਿੱਤਾ ਹੈ, ਜਿਹੜਾ ਮੁਗਲ ਹਕੂਮਤ ਦੀ ਵਿਰੋਧਤਾ ਕਰਕੇ ਅਸਾਂ ਦੇ ਰਾਜਾਂ ਨੂੰ ਖਤਰਿਆਂ ਵਿੱਚ ਪਾ ਰਿਹਾ ਹੈ, ਉਸ ਵੱਲੋਂ ਤੰਬੋਲ ਆਵੇ, ਉਸ ਨਾਲ ਰਾਜਾ ਫਤਿਹ ਸ਼ਾਹ ਦੀ ਮਿੱਤਰਤਾ ਹੋਵੇ, ਮੈਂ ਇਹ ਕਿਵੇਂ ਸਹਾਰ ਸਕਦਾ ਹਾਂ? ਮੇਰਾ ਤਾਂ ਚਿੱਤ ਕਰਦਾ ਹੈ ਅਸੀਂ ਸਾਰੇ ਲਾੜੇ ਸਮੇਤ ਵਾਪਸ ਚਲੇ ਚੱਲੀਏ ਤੇ ਇਹਦੀ ਧੀ ਨੂੰ ਛੱਡ ਜਾਈਏ, ਆਪੇ ਸੁਰਤ ਆ ਜਾਵੇਗੀ। ਰਾਜਾ ਕਿਰਪਾਲ ਚੰਦ ਬੋਲਿਆ, ਰਾਜਾ ਫਤਿਹ ਸ਼ਾਹ ਨੂੰ ਸੱਦ ਕੇ ਦਿਲ ਦੀ ਗੱਲ ਦੱਸ ਦੇਣੀ ਚਾਹੀਦੀ ਹੈ। ਜੇ ਉਹ ਸਤਿਗੁਰੂ ਜੀ ਦਾ ਸਾਥ ਛੱਡ ਦੇਵੇ, ਲੋੜ ਪੈਣ ਤੇ ਅਸਾਂ ਨਾਲ ਅੱਗੇ ਹੋ ਕੇ ਲੜੇ, ਤਾਂ ਰਿਸ਼ਤਾ ਨਹੀਂ ਛੱਡਣਾ ਚਾਹੀਦਾ। ਫਤਿਹ ਸ਼ਾਹ ਨੂੰ ਇਹ ਵੀ ਦੱਸ ਦੇਵੋ ਕਿ ਸਤਿਗੁਰੂ ਨਿਰਾ ਸਾਧ ਨਹੀਂ ਜੋ ਆਤਮਿਕ ਗਿਆਨ ਤੇ ਧਰਮ ਦਾ ਪ੍ਰਚਾਰ ਕਰਦਾ ਹੈ, ਸਗੋਂ ਚਲਾਕੀ ਨਾਲ ਰਾਜਾ ਬਣਨਾ ਚਾਹੁੰਦਾ ਹੈ। ਇਸ ਗੱਲ ਦਾ ਵੱਡਾ ਸਬੂਤ ਇਹ ਹੈ ਕਿ ਇਸਨੇ ਪੰਜ ਸੌ ਲੜਾਕੇ ਪਠਾਣਾਂ ਨੂੰ ਨੌਕਰ ਰੱਖ ਲਿਆ ਹੈ। ਇੱਕ ਪਾਸੇ ਤਾਂ ਇਹ ਆਖ ਰਿਹਾ ਹੈ ਕਿ ਉਹ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਹਿੰਦੂ ਧਰਮ ਨੂੰ ਬਚਾਉਣਾ ਚਾਹੁੰਦਾ ਹੈ ਤੇ ਦੂਸਰੇ ਪਾਸੇ ਮਲੇਛਾਂ ਤੇ ਦੇਸ਼ ਦੇ ਵੱਡੇ ਦੁਸ਼ਮਣਾਂ ਨੂੰ ਕੋਲ ਰੱਖਦਾ ਹੈ। ਸ਼ਕਤੀ ਦਾ ਪੁਜਾਰੀ ਹੈ, ਸ਼ਕਤੀ ਨਾਲ ਬਾਦਸ਼ਾਹੀ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹ ਸਮਾਂ ਹੈ ਜਦੋਂ ਸਾਰੇ ਪਹਾੜੀ ਰਾਜਿਆਂ ਨੂੰ ਇਕਮੁੱਠ ਹੋ ਕੇ ਇਸ ਨਵੇਂ ਉੱਠ ਰਹੇ ਖਤਰੇ ਨੂੰ ਦਬਾਇਆ ਜਾਵੇ। ਰਾਜਾ ਫਤਿਹ ਸ਼ਾਹ ਨੂੰ ਦੱਸੇ ਬਿਨਾਂ ਕੋਈ ਉਲਟਾ ਕਦਮ ਨਹੀਂ ਚੱਕਣਾ ਚਾਹੀਦਾ। ਰਾਜਾ ਹਰੀ ਚੰਦ, ਰਾਜਾ ਕਿਰਪਾਲ ਚੰਦ ਦੀ ਨੇਕ ਸਲਾਹ ਹੈ। ਰਾਜਾ ਫਤਿਹ ਸ਼ਾਹ ਨੂੰ ਹੁਣੇ ਸੱਦੋ ਤੇ ਪੂਰੀ ਗੱਲ ਦੱਸ ਦੇਵੋ। ਜੇ ਉਹ ਜਿੱਦ ਤੇ ਪੱਕਾ ਰਹੇ ਕਿ ਸਤਿਗੁਰੂ ਜੀ ਦਾ ਸਾਥ ਦੇਵੇਗਾ ਤਾਂ ਆਪਣੀ ਸਾਂਝੀ ਸ਼ਕਤੀ ਨਾਲ ਨੱਕ ਦਮ ਕਰ ਦੇਵਾਂਗੇ। ਹੋ ਸਕਦਾ ਹੈ ਉਸ ਨੂੰ ਕਿਸੇ ਗੱਲ ਦਾ ਪਤਾ ਵੀ ਨਾ ਹੋਵੇ, ਚਲਾਕ ਸਾਧ ਨੇ ਕੁਝ ਵੀ ਨਾ ਦੱਸਿਆ ਹੋਵੇ। ਭਰੀ ਮਜਲਿਸ ਵਿੱਚ ਉਹਨਾਂ ਨੇ ਸਰਬਸੰਮਤੀ ਨਾਲ ਇਹੋ ਪਾਸ ਕਰ ਦਿੱਤਾ ਕਿ ਰਾਜੇ ਫਤਿਹ ਸ਼ਾਹ ਨੂੰ ਪੁੱਛਿਆ ਜਾਵੇ। ਉਸ ਵੇਲੇ ਰਾਜਾ ਪ੍ਰੋਹਤ ਪਰਮਾਨੰਦ ਪੰਮੇ ਨੂੰ ਰਾਜੇ ਫਤਿਹ ਸ਼ਾਹ ਕੋਲ ਭੇਜਿਆ ਤੇ ਉਹ ਉਸ ਨੂੰ ਸੱਦ ਲਿਆਇਆ। ਜਦੋਂ ਰਾਜਿਆਂ ਵਿੱਚ ਆ ਬੈਠਾ ਤਾਂ ਉਸ ਦਾ ਦਿਲ ਬੇਤਰਤੀਬਾ ਹੋ ਧੜਕਿਆ। ਉਸ ਨੇ ਅਨੁਭਵ ਕੀਤਾ ਕਿ ਦਾਲ ਵਿੱਚ ਜ਼ਰੂਰ ਕੁਝ ਨਾ ਕੁਝ ਕਾਲਾ ਹੈ। ਰਾਜੇ ਕਿਰਪਾਲ ਚੰਦ ਨੇ ਅੱਗੇ ਹੋ ਕੇ ਉਸ ਨਾਲ ਸਾਰੀ ਗੱਲ ਕਰ ਦਿੱਤੀ ਕਿ ਉਸ ਨੂੰ ਕਿਉਂ ਸੱਦਿਆ ਗਿਆ ਹੈ। ਜਦੋਂ ਉਸ ਨੇ ਸਾਰੀ ਗੱਲ ਸੁਣੀ ਤਾਂ ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਸ ਦਾ ਸਿਰ ਚਕਰਾਉਣ ਲੱਗ ਪਿਆ। ਉਹ ਮਾਮੂਲੀ ਆਦਮੀ ਨਹੀਂ ਸੀ, ਸਗੋਂ ਇੱਕ ਰਾਜਾ ਸੀ। ਉਸ ਨੇ ਕਿਹਾ, ਇਹ ਗੱਲ ਸੁਣਨ ਤੋਂ ਪਹਿਲਾਂ ਜੇ ਮੈਂ ਮਰ ਗਿਆ ਹੁੰਦਾ ਤਾਂ ਮੈਨੂੰ ਕੋਈ ਅਫਸੋਸ ਨਾ ਹੁੰਦਾ। ਜਿਸ ਮਹਾਂਪੁਰਖ ਦੇ ਤੁਸੀਂ ਮੈਨੂੰ ਵਿਰੁੱਧ ਕਰਨਾ ਚਾਹੁੰਦੇ ਹੋ, ਉਸ ਨੂੰ ਤਾਂ ਮੈਂ ਆਪਣਾ ਧਾਰਮਿਕ ਆਗੂ ਮੰਨ ਚੁੱਕਾ ਹਾਂ। ਉਹ ਨਿਰਭੈ ਯੋਧਾ, ਦੇਸ਼ ਦਾ ਰਾਖਾ, ਧਰਮ ਦਾ ਅਵਤਾਰ, ਵਿਸ਼ਨੂੰ ਅਵਤਾਰ। ਮੈਂ ਉਸ ਦੇ ਵਿਰੁੱਧ ਹੋ ਕੇ ਆਪਣਾ ਸੱਤਿਆਨਾਸ਼ ਕਰ ਲਵਾਂ? ਪਰ ਦੂਸਰੇ ਪਾਸੇ ਕੁੜਮਾਚਾਰੀ ਹੈ, ਜਵਾਨ ਧੀ ਦੇ ਵਿਆਹ ਦਾ ਮਾਮਲਾ ਹੈ। ਜੇ ਤੁਸਾਂ ਸਾਰਿਆਂ ਨੂੰ ਨਾਰਾਜ਼ ਕੀਤਾ ਤਾਂ ਮੇਰੀ ਧੀ ਦਾ ਕੀ ਬਣੇਗਾ? ਕੀ ਉਹ ਸਾਰੀ ਆਯੂ ਕੁਆਰੀ ਬੈਠੀ ਰਹੇਗੀ? ਮੈਂ ਹੱਥ ਜੋੜਦਾ ਹਾਂ, ਪੈਰਾਂ ਤੇ ਪੱਗ ਰੱਖਦਾ ਹਾਂ ਕਿ ਸਤਿਗੁਰੂ ਜੀ ਦੀ ਵਿਰੋਧਤਾ ਛੱਡ ਦੇਵੋ। ਉਹ ਪਿਆਰ ਦਾ ਦੇਵਤਾ ਹੈ। ਉਸਨੇ ਤਾਂ ਮੈਨੂੰ ਤੇ ਰਾਜਾ ਮੇਦਨੀ ਪ੍ਰਕਾਸ਼ ਨੂੰ ਮੁੜ ਮਿੱਤਰ ਬਣਾਇਆ ਹੈ। ਉਹ ਕਿਸੇ ਦਾ ਰਾਜ ਨਹੀਂ ਖੋਹੇਗਾ। ਉਹ ਕਿਸੇ ਵਾਸਤੇ ਖਤਰਾ ਨਹੀਂ। ਐਵੇਂ ਘਾਬਰਨਾ ਨਹੀਂ ਚਾਹੀਦਾ। ਉਸਨੇ ਕਦੇ ਗੱਲਬਾਤ ਵਿੱਚ ਤੁਸਾਂ ਲੋਕਾਂ ਨਾਲ ਵੈਰ ਭਾਵ ਪ੍ਰਗਟ ਨਹੀਂ ਕੀਤਾ। ਬਹੁਤ ਅੱਛਾ, ਜੇ ਤੁਸਾਂ ਇੱਕ ਸਾਧ ਨਾਲ ਮਿੱਤਰਤਾ ਰੱਖਣੀ ਹੈ ਤਾਂ ਅਸਾਂ ਨੂੰ ਸਾਫ਼ ਜਵਾਬ ਦੇਵੋ। ਚਲੋ ਵਾਪਸ ਜਾਂਦੇ ਹਾਂ।
ਅਸੀਂ ਤੇਰੀ ਧੀ ਦਾ ਡੋਲਾ ਨਹੀਂ ਲਿਜਾਂਦੇ, ਹੋਰ ਕਿਸੇ ਦੀ ਧੀ ਦਾ ਡੋਲਾ ਲੈ ਜਾਵਾਂਗੇ। ਇਹ ਕੌੜੇ ਬਚਨ ਰਾਜਾ ਭੀਮ ਚੰਦ ਨੇ ਆਖੇ। ਉਸੇ ਵੇਲੇ ਇੱਕ ਹੋਰ ਰਾਜਾ ਬੋਲ ਪਿਆ। ਉਸਨੇ ਰਾਜਾ ਫਤਿਹ ਸ਼ਾਹ ਦੇ ਅੱਲ੍ਹੇ ਜ਼ਖਮਾਂ ਉੱਤੇ ਲੂਣ ਛਿੜਕ ਦਿੱਤਾ। ਉਸ ਚੰਡਾਲ ਨੇ ਕਿਹਾ, ਮੈਂ ਧੀ ਦਾ ਸਾਕ ਦਿੰਦਾ ਹਾਂ। ਮੇਰੀ ਧੀ ਮੁਟਿਆਰ ਤੇ ਸੁੰਦਰ ਹੈ, ਰਾਜਕੁਮਾਰੀ ਪਦਮਨੀ। ਇਹ ਸੁਣ ਕੇ ਉਹਦੀਆਂ ਅੱਖਾਂ ਅੱਗੇ ਭੰਬਰ ਤਾਰੇ ਆ ਗਏ। ਉਹ ਬਹੁਤ ਹੈਰਾਨ ਹੋਇਆ। ਉਸਨੇ ਸਾਰਿਆਂ ਵੱਲ ਦੇਖਿਆ ਤੇ ਉਸ ਨੂੰ ਨਿਰਾਸ਼ਤਾ ਹੋਈ। ਸਾਰੇ ਉਹਦੇ ਵੱਲ ਘੂਰ ਰਹੇ ਸਨ। ਕੋਈ ਉਹਦਾ ਬੇਲੀ ਨਹੀਂ ਸੀ। ਵੈਰੀ ਸਨ, ਪੱਕੇ ਵੈਰੀ ਪ੍ਰਤੀਤ ਹੋ ਰਹੇ ਸਨ। ਉਸਨੇ ਸਿਰ ਨੀਵਾਂ ਕਰ ਲਿਆ ਤੇ ਉਹ ਸੋਚਾਂ ਦੇ ਵਹਿਣ ਵਿੱਚ ਰੁੜ੍ਹ ਗਿਆ। ਉਸ ਕੋਲੋਂ ਕੋਈ ਉੱਤਰ ਨਾ ਆਇਆ। ਇਹ ਸੁਣ ਕੇ ਰਾਜੇ ਭੀਮ ਚੰਦ ਨੇ ਆਪਣੇ ਆਦਮੀਆਂ ਨੂੰ ਆਖਿਆ, ਸਮਾਨ ਸਮੇਟੋ, ਤੰਬੂ ਇਕੱਠੇ ਕਰੋ ਤੇ ਲਾਵਾਂ ਤੋਂ ਪਹਿਲਾਂ ਬਿਨਾਂ ਡੋਲੀ ਦੇ ਜੰਝ ਵਾਪਸ ਜਾਵੇਗੀ। ਰਾਜਾ ਭੀਮ ਚੰਦ ਰਸਮੀ ਸ਼ਕਤੀ ਵਿੱਚ ਸਾਰਿਆਂ ਨਾਲੋਂ ਤਕੜਾ ਸੀ। ਉਹਦੇ ਸਾਥੀ ਬਹੁਤ ਸਨ। ਜਦੋਂ ਰਾਜੇ ਫਤਿਹ ਸ਼ਾਹ ਨੇ ਉਹਦਾ ਇਹ ਹੁਕਮ ਸੁਣਿਆ ਤਾਂ ਹੈਰਾਨ ਹੀ ਨਾ ਹੋਇਆ, ਸਗੋਂ ਉਸ ਦਾ ਦਿਲ ਹਿੱਲ ਗਿਆ। ਉਹ ਤੜਪ ਕੇ ਆਖਣ ਲੱਗਾ, ਰਾਜਾ ਭੀਮ ਚੰਦ, ਇੱਕ ਪਲ ਠਹਿਰ, ਮੈਨੂੰ ਸੋਚ ਲੈਣ ਦੇ, ਮੈਨੂੰ ਖਾਕ ਨਾਲ ਨਾ ਰਲਾ। ਘੜੀ ਪਲ ਸੋਚਣ ਪਿੱਛੋਂ ਮੈਂ ਇਹੋ ਸੁਣਨਾ ਚਾਹੁੰਦਾ ਹਾਂ ਕਿ ਉਸ ਸਾਧ ਵੱਲੋਂ ਆਈ ਹੋਈ ਕੋਈ ਵਸਤੂ ਨਹੀਂ ਲਵੋਗੇ ਤੇ ਉਹਦੇ ਵਿਰੁੱਧ ਹੋ ਕੇ ਲੜੋਗੇ। ਮੈਂ ਉਸ ਨੂੰ ਖਤਮ ਕਰਨਾ ਚਾਹੁੰਦਾ ਹਾਂ। ਉਸਨੇ ਮੇਰੀ ਨਿਰਾਦਰੀ ਕੀਤੀ ਹੈ, ਮੈਨੂੰ ਹੱਥੀਂ ਮੰਗਵਾ ਵੀ ਨਾ ਦਿੱਤਾ। ਬਹੁਤ ਹੰਕਾਰੀ ਤੇ ਖਤਰਨਾਕ ਬੰਦਾ ਹੈ। ਰਾਜੇ ਭੀਮ ਚੰਦ ਦੀ ਚੰਦਰੀ ਜ਼ਬਾਨ ਸਤਿਗੁਰੂ ਜੀ ਦੀ ਨਿੰਦਾ ਕਰ ਗਈ। ਉਸ ਪਾਪੀ ਨੇ ਨਰਕਾਂ ਨੂੰ ਜਾਣ ਵਾਸਤੇ ਭਾਰ ਬੰਨ੍ਹ ਲਿਆ। ਸਾਜੇ ਸਾਰੇ ਰਾਜੇ, ਨੌਕਰ ਤੇ ਦੇਖਣ ਵਾਲੇ ਹੈਰਾਨ ਸਨ। ਰਾਜ ਭਵਨ ਵਿੱਚ ਸੋਗ ਦੀ ਸਫ਼ ਵਿਛ ਗਈ। ਸਾਰਿਆਂ ਨੇ ਕੰਮ ਛੱਡ ਦਿੱਤੇ। ਰਾਜੇ ਫਤਿਹ ਸ਼ਾਹ ਦੇ ਮੂੰਹ ਵੱਲ ਸਾਰੇ ਦੇਖਣ ਲੱਗ ਪਏ ਕਿ ਇਹ ਕੀ ਆਖਦਾ ਹੈ। ਜੇ ਉਹ ਕਹਿ ਦੇਵੇ ਕਿ ਉਸਨੇ ਗੁਰੂ ਦਾ ਸਾਥ ਨਹੀਂ ਛੱਡਣਾ ਤਾਂ ਕੀ ਬਣੇਗਾ? ਸਾਰੇ ਰਾਜ ਵਿੱਚ ਚਰਚਾ ਹੋਵੇਗੀ, ਧੀ ਦਾ ਮਾਮਲਾ ਹੈ, ਇੱਕ ਵਾਰ ਛੱਡੀ ਧੀ ਮੁੜ ਕੇ ਵਿਆਹੀ ਨਹੀਂ ਜਾਏਗੀ। ਕੀ ਕੀਤਾ ਜਾਵੇ, ਕਿਸ ਤਰ੍ਹਾਂ ਕਰਨ? ਰਾਜੇ ਫਤਿਹ ਸ਼ਾਹ ਤੇ ਉਹਦੇ ਮਿੱਤਰਾਂ, ਸੰਬੰਧੀਆਂ ਤੇ ਉਸਦੇ ਪਰਿਵਾਰ ਨੂੰ ਕੁਝ ਨਹੀਂ ਸੀ ਸੁੱਝਦਾ। ਉਹ ਕੀ ਕਰੇ ਤੇ ਕੀ ਨਾ ਕਰੇ। ਰਾਜਾ ਫਤਿਹ ਸ਼ਾਹ ਡਰ ਗਿਆ। ਦੁਨੀਆਂਦਾਰੀ ਦੇ ਮਾਮਲਿਆਂ ਨੇ ਉਸ ਨੂੰ ਨੱਪ ਲਿਆ। ਉਸਨੇ ਦੁਨੀਆ ਨੂੰ ਰੱਖਣ ਹੇਤ ਦੀਨ ਨੂੰ ਛੱਡਣ ਦਾ ਖਿਆਲ ਕਰ ਲਿਆ। ਪਿਆਰੇ ਸਤਿਗੁਰੂ ਜੀ ਕੋਲੋਂ ਸਦਾ ਲਈ ਦੂਰ ਹੋਣ ਦਾ ਫੈਸਲਾ ਮਨ ਵਿੱਚ ਕਰ ਲਿਆ, ਪਰ ਜ਼ਬਾਨ ਕਰਨ ਨਹੀਂ ਸੀ ਦਿੰਦੀ। ਆਖਰ ਉਹ ਤੰਗ ਹੋ ਕੇ ਬੋਲਿਆ, ਮੈਂ ਅਨੰਦਪੁਰ ਵਾਲੇ ਸਤਿਗੁਰੂ ਦਾ ਸਾਥ ਛੱਡਿਆ। ਮੈਂ ਉਸ ਵੱਲੋਂ ਆਈਆਂ ਵਸਤੂਆਂ ਪ੍ਰਵਾਨ ਨਹੀਂ ਕਰਾਂਗਾ। ਮੈਂ ਜਿਵੇਂ ਆਖੋਗੇ ਤਿਵੇਂ ਕਰਾਂਗਾ। ਮੇਰੀ ਧੀ ਦਾ ਡੋਲਾ ਨਾ ਛੱਡੋ। ਮੈਂ ਰਾਜਾ ਹਾਂ।
ਮੇਰੀ ਨਿਰਾਦਰੀ ਨਾ ਕਰੋ। ਰਾਜਾ ਭੀਮ ਚੰਦ ਤੇ ਉਹਦੇ ਸਾਥੀ ਖੁਸ਼ ਹੋ ਗਏ। ਖੁਸ਼ੀ ਵਿੱਚ ਉਹ ਉਛਲੇ। ਉਹਨਾਂ ਦੇ ਉਛਲਣ ਨਾਲ ਸਾਰੇ ਰਾਗ ਰੰਗ ਹੋਣੇ ਸ਼ੁਰੂ ਹੋ ਗਏ। ਸ਼ਹਿਨਾਈਆਂ ਤੇ ਭੇਰੀਆਂ ਨਵੇਂ ਸਿਰਿਓਂ ਨਵੇਂ ਉਤਸ਼ਾਹ ਨਾਲ ਵੱਜਣੀਆਂ ਸ਼ੁਰੂ ਹੋਈਆਂ। ਪਰ ਰਾਜੇ ਫਤਿਹ ਸ਼ਾਹ ਦੇ ਹਿਰਦੇ ਨੂੰ ਲਾਹਨਤਾਂ ਪੈ ਰਹੀਆਂ ਸਨ। ਉਹਨੂੰ ਕੋਈ ਗੈਬੀ ਸ਼ਕਤੀ ਆਖ ਰਹੀ ਸੀ, ਰਾਜਾ ਫਤਿਹ ਸ਼ਾਹ, ਤੂੰ ਫਤਨ ਸ਼ਾਹ ਨਹੀਂ ਰਿਹਾ, ਫਤਿਹ ਸ਼ਾਹ ਨਹੀਂ ਰਿਹਾ, ਸਗੋਂ ਹਾਰ ਬਣ ਗਿਆ ਹੈ। ਭਗਵਾਨ ਦਾ ਸਾਥ ਛੱਡ ਕੇ ਸ਼ੈਤਾਨ ਨਾਲ ਰਹਿ ਗਿਓ। ਇੱਕ ਦਿਨ ਆਵੇਗਾ ਜਦੋਂ ਤੈਨੂੰ ਪਛਤਾਉਣਾ ਪਵੇਗਾ। ਤੂੰ ਬਹੁਤ ਮਾੜਾ ਕੀਤਾ। ਤੂੰ ਮੂਰਖ ਹੈ। ਸੋਨੇ ਦੇ ਲਾਲ ਛੱਡ ਕੇ ਪੱਥਰ ਦੇ ਵੱਟਿਆਂ ਨੂੰ ਝੋਲੀ ਪਾ ਲਿਆ। ਪਰ ਕੀ ਕਰਦਾ, ਫਤਿਹ ਸ਼ਾਹ ਘਾਬਰ ਕੇ ਰਾਜ ਭਵਨ ਵਿੱਚ ਜਾ ਲੁਕਿਆ। ਦੂਸਰੇ ਪਾਸੇ ਸਤਿਗੁਰੂ ਜੀ ਦੇ ਸਿੱਖਾਂ ਭਾਈ ਨੰਦ ਚੰਦ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਤੰਬੋਲ ਵਸੂਲ ਨਹੀਂ ਕੀਤਾ ਜਾਵੇਗਾ। ਰਾਜਾ ਫਤਿਹ ਸ਼ਾਹ ਨੇ ਵਾਹਿਗੁਰੂ ਜੀ ਵਿਰੁੱਧ ਲੜਨ ਦਾ ਫੈਸਲਾ ਕਰ ਲਿਆ। ਉਹਨਾਂ ਨੇ ਇੱਕਦਮ ਫੈਸਲਾ ਕੀਤਾ ਕਿ ਕੋਈ ਵਸਤੂ ਨਹੀਂ ਦੇਣਗੇ। ਤੰਬੋਲ ਦੀਆਂ ਸਾਰੀਆਂ ਵਸਤੂਆਂ ਸਮੇਟ ਕੇ ਸੰਦੂਕਾਂ ਵਿੱਚ ਬੰਦ ਕਰ ਦਿੱਤੀਆਂ। ਸਾਰਾ ਸਮਾਨ ਤੇ ਨਕਦੀ ਸਵਾ ਕੁ ਲੱਖ ਦੇ ਕਰੀਬ ਸੀ। ਲਾਵਾਂ ਫੇਰੇ ਹੋਣ ਤੋਂ ਪਹਿਲਾਂ ਹੀ ਨੰਦ ਚੰਦ ਜੀ ਹੋਰਾਂ ਨੇ ਵਾਪਸ ਪਾਉਂਟੇ ਨੂੰ ਮੁੜ ਆਉਣ ਦਾ ਫੈਸਲਾ ਕਰ ਲਿਆ। ਖੱਚਰਾਂ ਉੱਤੇ ਭਾਰ ਲੱਦ ਕੇ ਵਾਪਸ ਤੁਰੇ। ਸਤਿਗੁਰੂ ਜੀ ਦੇ ਦੀਵਾਨ ਨੰਦ ਚੰਦ ਜੀ ਤੇ ਹੋਰ ਸਿੱਖ ਅਜੇ ਸ਼੍ਰੀਨਗਰ ਸ਼ਹਿਰ ਤੋਂ ਥੋੜ੍ਹੀ ਦੂਰ ਹੀ ਆਏ ਹੋਣਗੇ ਕਿ ਰਾਜਾ ਭੀਮ ਚੰਦ ਦੇ ਭੇਜੇ ਥੋੜ੍ਹੇ ਜਿਹੇ ਬੰਦੇ ਉਹਨਾਂ ਦੇ ਗਲ ਆ ਪਏ। ਪਰ ਅੱਗੋਂ ਸਿੱਖਾਂ ਨੇ ਚੂੜੀਆਂ ਤੇ ਪਾਈਆਂ ਹੋਈਆਂ ਨਹੀਂ ਸਨ। ਉਹਨਾਂ ਨੇ ਮਿਆਨਾਂ ਵਿੱਚੋਂ ਸ੍ਰੀ ਸਾਹਿਬ ਖਿੱਚ ਲਏ ਤੇ ਲੁਟੇਰਿਆਂ ਦੇ ਐਸੇ ਮੂੰਹ ਭੰਨੇ, ਉਹ ਪਿੱਛੇ ਨੂੰ ਨੱਠ ਉੱਠੇ। ਨੱਠੇ ਵੀ ਐਸੇ ਕਿ ਕਈਆਂ ਦੀਆਂ ਬਾਹੀਂ, ਕਈਆਂ ਦੀਆਂ ਪੱਗਾਂ, ਕਈਆਂ ਦੇ ਸਿਰ ਧੜ ਮੈਦਾਨ ਵਿੱਚ ਰਹਿ ਗਏ। ਪਹਾੜੀਏ ਸਤਿਗੁਰੂ ਜੀ ਦੇ ਸਿੱਖਾਂ ਕੋਲੋਂ ਤੰਬੋਲ ਦੀਆਂ ਵਸਤੂਆਂ ਖੋਹਣ ਆਏ, ਆਪ ਹੀ ਲੁੱਟੇ ਗਏ। ਮੰਦੀ ਦਸ਼ਾ ਕਰਕੇ ਰਾਜਾ ਭੀਮ ਚੰਦ ਦੇ ਅੱਗੇ ਜਾ ਖਲੋਤੇ। ਉਹਨਾਂ ਨੂੰ ਵੇਖ ਕੇ ਉਹ ਬਹੁਤ ਹੈਰਾਨ ਤੇ ਕ੍ਰੋਧਵਾਨ ਹੋਇਆ। ਉਸਨੇ ਕਿਹਾ, ਅੱਛਾ, ਵਿਆਹ ਦਾ ਕਾਰਜ ਪੂਰਾ ਹੋਣ ਦਿਓ, ਮੈਂ ਇਸ ਗੁਰੂ ਨਾਲ ਜ਼ਰੂਰ ਨਜਿੱਠਾਂਗਾ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।